ਡਾ.ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਸੁਪਨਿਆਂ ਦਾ ਘਰ ਦੇ ਬਾਨੀ ਸ.ਗੁਰਪ੍ਰੀਤ ਸਿੰਘ ਦਾ ਗਿਆਰ੍ਹਵਾਂ ਅਧਿਆਇ, ਗਿਆਰ੍ਹਵਾਂ ਭਾਗ, ਸੁਪਨਿਆਂ ਦੇ ਘਰ ਵਿੱਚ ਰਹਿਣ ਵਾਲੇ ਪੀੜਤ ਰੋਗੀ। ਮੰਦਬੁੱਧੀ ਗੁਲਾਮ ਬਾਪੂ ਰਵੀ ਦੁਰਾਹਾ। ਪੈਂਹਠ ਸਾਲ ਦਾ ਬਾਪੂ ਰਵੀ ਸ਼ਰਮਾ ਦੁਰਾਹੇ ਦੇ ਸੰਤ ਈਸ਼ਰ ਸਿੰਘ ਨਗਰ ਗਲੀ ਨੰਬਰ ਦੋ ਵਿੱਚ ਇੱਕ ਖਾਲੀ ਪਏ ਪਲਾਟ ਵਿੱਚ ਮੰਜੇ ਉੱਪਰ ਪਿਆ ਰਹਿੰਦਾ। ਇਹ ਬਾਪੂ ਮੰਦਬੁੱਧੀ ਸੀ। ਪਿਛਲੇ ਕੁਝ ਸਾਲਾਂ ਤੋਂ ਗਰਮੀ ਹੋਵੇ ਜਾਂ ਸਰਦੀ, ਇਹ ਇੱਥੇ ਰਾਤ ਨੂੰ ਪਲਾਟ ਵਿੱਚ ਸੌਂਦਾ। ਇੱਥੇ ਸਰਦਾਰ ਮਾਂਗੜ ਦੇ ਘਰ ਮੱਝਾਂ ਦਾ ਗੋਹਾ ਕੂੜਾ ਚੁੱਕਦਾ, ਪੱਠੇ ਵੱਢ ਕੇ ਲਿਆਉਂਦਾ, ਮੱਝਾਂ ਨੂੰ ਨਹਾਉਂਦਾ ਤੇ ਪੱਠੇ ਪਾਉਂਦਾ ਸੀ। ਪਹਿਲਾਂ ਮਾਂਗਟ ਸਾਹਿਬ ਹਰਿਆਣੇ ਵਿੱਚ ਰਹਿੰਦੇ ਸੀ। ਇਸ ਦੀ ਉਮਰ ਬਾਰਾਂ ਸਾਲ ਦੀ ਸੀ ਜਦੋਂ ਉਹ ਇਸ ਨੂੰ ਕੰਮ ਕਰਨ ਲਈ ਆਪਣੇ ਘਰ ਲੈ ਆਏ ਸੀ। ਫਿਰ ਉਹ ਦੁਰਾਹੇ ਆ ਗਏ, ਇਸ ਨੂੰ ਵੀ ਆਪਣੇ ਨਾਲ ਇੱਥੇ ਲੈ ਆਏ। ਉਹ ਲੈ ਕੇ ਵੀ ਕਿਉਂ ਨਾ ਆਉਂਦੇ, ਮੁਫਤ ਦਾ ਨੌਕਰ ਮਿਲਿਆ ਹੋਇਆ ਸੀ। ਤੀਹ ਪੈਂਤੀ ਸਾਲ ਇੱਥੇ ਆਏ ਨੂੰ ਹੋ ਗਏ। ਇਸ ਘਰ ਨਾਲ ਬਾਪੂ ਰਵੀ ਸ਼ਰਮਾ ਦਾ ਪਿਛਲੇ ਬਵੰਜਾ ਸਾਲਾਂ ਤੋਂ ਨਾਤਾ ਜੁੜਿਆ ਹੋਇਆ ਹੈ। ਇਸ ਬਾਪੂ ਨੂੰ ਮਾਲਕਾਂ ਵੱਲੋਂ ਕੋਈ ਤਨਖਾਹ ਨਹੀਂ ਦਿੱਤੀ ਗਈ, ਸਿਰਫ ਰੋਟੀ ਕੱਪੜਾ ਹੀ ਦਿੱਤਾ ਜਾਂਦਾ। ਇਸ ਨੂੰ ਪੰਦਰਾਂ ਸੌ ਰੁਪਏ ਪੈਨਸ਼ਨ ਵੀ ਮਿਲਦੀ ਹੈ ਤੇ ਇਸ ਦਾ ਵੋਟਰ ਕਾਰਡ ਵੀ ਬਣਿਆ ਹੋਇਆ ਹੈ। ਇਹ ਪਿੱਛੋਂ ਰਾਂਚੀ ਦਾ ਰਹਿਣ ਵਾਲਾ ਹੈ। ਇਹ ਦੱਸਦਾ ਹੈ ਕਿ ਇਸ ਦਾ ਇੱਕ ਵੱਡਾ ਭਰਾ ਤੇ ਭੈਣ ਸੀ। ਭਰਾ ਦਾ ਨਾਂ ਲక్ష్ਮਣ ਦੱਸਦਾ ਹੈ। ਜਦੋਂ ਤੱਕ ਇਹ ਕੰਮ ਕਰਦਾ ਰਿਹਾ, ਇਸ ਨੂੰ ਮਾਲਕ ਵੱਲੋਂ ਰੋਟੀ ਕੱਪੜਾ ਮਿਲਦਾ ਰਿਹਾ ਤੇ ਘਰ ਦੇ ਅੰਦਰ ਗੇਟ ਕੋਲ ਸੌਂ ਵੀ ਜਾਂਦਾ। ਜਦੋਂ ਇਹ ਕੰਮ ਕਰਨ ਦੇ ਕਾਬਲ ਨਾ ਰਿਹਾ ਤਾਂ ਮਾਲਕਨ ਨੇ ਇਸ ਦਾ ਮੰਜਾ ਘਰ ਦੇ ਸਾਹਮਣੇ ਪਏ ਖੁੱਲ੍ਹੇ ਮੈਦਾਨ ਵਿੱਚ ਡਾਹ ਦਿੱਤਾ। ਹੁਣ ਉਸ ਨੂੰ ਮਾਲਕਨ ਵੱਲੋਂ ਨਾ ਕੋਈ ਰੋਟੀ ਦਿੱਤੀ ਜਾਂਦੀ ਤੇ ਨਾ ਹੀ ਕੱਪੜਾ। ਉਹ ਭਿਖਾਰੀਆਂ ਵਾਂਗ ਕਦੇ ਕਿਸੇ ਕੋਲੋਂ ਰੋਟੀ ਮੰਗ ਕੇ ਖਾ ਲੈਂਦਾ ਤੇ ਕਦੇ ਕਿਸੇ ਕੋਲੋਂ। ਲੋਕ ਉਸ ਤੇ ਤਰਸ ਕਰਕੇ ਉਸ ਨੂੰ ਰੋਟੀ ਕੱਪੜਾ ਦੇ ਜਾਂਦੇ। ਇੱਕ ਵਾਰੀ ਉਸ ਦੇ ਪੈਰ ਵਿੱਚ ਕੀੜੇ ਪੈ ਗਏ ਤਾਂ ਵੀ ਜਿਨ੍ਹਾਂ ਦੇ ਘਰ ਇਸ ਨੇ ਕੰਮ ਕੀਤਾ ਉਹਨਾਂ ਨੇ ਨਹੀਂ, ਸਗੋਂ ਇੱਕ ਦਵਾਈਆਂ ਦੀ ਦੁਕਾਨ ਕਰ ਰਹੇ ਮੁੰਡੇ ਨੇ ਉਸ ਦਾ ਇਲਾਜ ਕਰਵਾਇਆ ਤੇ ਸਾਰਾ ਖਰਚਾ ਆਪਣੇ ਕੋਲੋਂ ਕੀਤਾ। ਜਿਹੜੀ ਪੈਨਸ਼ਨ ਇਸ ਨੂੰ ਮਿਲਦੀ ਸੀ ਉਹ ਮਾਲਕਨ ਆਪ ਇਸ ਨਾਲ ਬੈਂਕ ਵਿੱਚ ਜਾ ਕੇ ਕਢਵਾ ਕੇ ਲਿਆਉਂਦੀ ਤੇ ਇਸ ਨੂੰ ਪੰਦਰਾਂ ਸੌ ਵਿੱਚੋਂ ਸਿਰਫ ਤਿੰਨ ਚਾਰ ਸੌ ਰੁਪਏ ਦਿੰਦੀ। ਇਹ ਬਾਪੂ ਵੋਟ ਪਾਉਣ ਵੀ ਜਾਂਦਾ ਤੇ ਕਹਿ ਰਿਹਾ ਸੀ ਕਿ ਇਸ ਵਾਰੀ ਮੈਂ ਕਾਂਗਰਸ ਨੂੰ ਵੋਟ ਪਾਈ ਹੈ। ਇਸ ਨੇ ਆਪਣੇ ਕੋਲ ਇੱਕ ਰੇਡੀਓ ਵੀ ਰੱਖਿਆ ਹੋਇਆ ਜਿਸ ਤੋਂ ਇਹ ਗਾਣੇ ਸੁਣਦਾ ਹੈ। ਦੁੱਖ ਦੀ ਗੱਲ ਇਹ ਹੈ ਕਿ ਜਿਸ ਘਰ ਵਿੱਚ ਇਸ ਨੇ ਲੰਮਾ ਸਮਾਂ ਮੁਫਤ ਕੰਮ ਕੀਤਾ, ਉਸ ਘਰ ਵਿੱਚ ਹੁਣ ਇਸ ਨੂੰ ਵੜਨ ਦੀ ਵੀ ਇਜਾਜ਼ਤ ਨਹੀਂ। ਇਹ ਨਹਿਰ ਤੇ ਜਾ ਕੇ ਆਪਣੇ ਕੱਪੜੇ ਧੋਂਦਾ ਹੈ। ਹੁਣ ਇਸ ਦੇ ਹੱਥ ਪੈਰ ਗਲੇ ਪਏ ਸਨ, ਕਿਸੇ ਨੇ ਇਸ ਦਾ ਕੋਈ ਇਲਾਜ ਨਹੀਂ ਕਰਵਾਇਆ। ਇਸ ਦਾ ਮਾਲਕ ਸਰਦਾਰ ਮਾਂਗਟ ਢਾਈ ਕੁ ਸਾਲ ਪਹਿਲਾਂ ਰੱਬ ਨੂੰ ਪਿਆਰਾ ਹੋ ਗਿਆ। ਉਸ ਦੇ ਦੋ ਲੜਕੇ ਵੀ ਮਰ ਚੁੱਕੇ ਹਨ। ਮਾਲਕਨ ਮਿਸਿਸ ਮਾਂਗਟ ਘਰ ਵਿੱਚ ਇਕੱਲੀ ਰਹਿੰਦੀ ਹੈ। ਉਸਨੇ ਆਪਣੇ ਘਰ ਵਿੱਚ ਕਮਰੇ ਕਿਰਾਏ ਤੇ ਦਿੱਤੇ ਹੋਏ ਹਨ, ਪਰ ਉਹ ਇਨਸਾਨ ਜਿਸ ਨੇ ਸਾਰੀ ਜਵਾਨੀ ਇਹਨਾਂ ਦਾ ਗੋਹਾ ਕੂੜਾ ਕਰਦਿਆਂ ਲੰਘਾ ਦਿੱਤੀ, ਉਸ ਨੂੰ ਕਮਰਾ ਤਾਂ ਕੀ ਦੇਣਾ ਸੀ, ਘਰੋਂ ਹੀ ਬਾਹਰ ਕੱਢ ਦਿੱਤਾ।
ਸਾਡੇ ਸਮਾਜ ਦੀ ਇਹ ਕਿੰਨੀ ਵੱਡੀ ਤਰਾਸਦੀ ਹੈ ਕਿ ਕੁਝ ਲੋਕ ਮੰਦਬੁੱਧੀ ਲੋਕਾਂ ਦਾ ਫਾਇਦਾ ਚੁੱਕਦੇ ਹਨ। ਜਵਾਨੀ ਵਿੱਚ ਸਾਰੀ ਉਮਰ ਉਹਨਾਂ ਤੋਂ ਇੱਕ ਵੀ ਰੁਪਇਆ ਦਿੱਤੇ ਬਿਨਾਂ ਕੰਮ ਕਰਵਾਉਂਦੇ ਹਨ ਤੇ ਬੁਢਾਪੇ ਜਾਂ ਬਿਮਾਰੀ ਵਿੱਚ ਉਹਨਾਂ ਨੂੰ ਘਰੋਂ ਬਾਹਰ ਕੱਢ ਦਿੰਦੇ ਹਨ। ਬਾਪੂ ਰਵੀ ਦੀ ਜੀਵਨ ਕਹਾਣੀ ਬਾਪੂ ਗੋਪਾਲ ਨਾਲ ਬਹੁਤ ਜ਼ਿਆਦਾ ਮਿਲਦੀ ਹੈ। ਇਹਨਾਂ ਦੋਹਾਂ ਨੂੰ ਗੁਲਾਮ ਬਣਾ ਕੇ ਮਰੀਆਂ ਜ਼ਮੀਰਾਂ ਵਾਲਿਆਂ ਨੇ ਸਾਰੀ ਜਵਾਨੀ ਵਿੱਚ ਇਹਨਾਂ ਤੋਂ ਕੰਮ ਕਰਵਾਇਆ। ਸਰਦਾਰ ਗੁਰਪ੍ਰੀਤ ਸਿੰਘ ਨੇ ਬਾਪੂ ਗੋਪਾਲ ਨੂੰ ਵੀ ਗੁਲਾਮੀ ਤੋਂ ਛੁਟਕਾਰਾ ਦਿਵਾਇਆ। ਹੁਣ ਜਦੋਂ ਬਾਪੂ ਰਵੀ ਬਾਰੇ ਪਤਾ ਲੱਗਾ ਤਾਂ ਆਪਣੀ ਟੀਮ ਨਾਲ ਦੁਰਾਹੇ ਪੁੱਜੇ। ਜਦੋਂ ਉਹਨਾਂ ਨੇ ਬਾਪੂ ਰਵੀ ਨੂੰ ਆਪਣੇ ਕਲਾਵੇ ਵਿੱਚ ਲਿਆ ਤਾਂ ਰੋਣ ਲੱਗ ਪਿਆ। ਜਦੋਂ ਉਸ ਨੂੰ ਇਹ ਪੁੱਛਿਆ ਗਿਆ ਕਿ ਉਹ ਇੱਥੇ ਰਹਿਣਾ ਚਾਹੁੰਦਾ ਹੈ ਜਾਂ ਉਹਨਾਂ ਦੇ ਨਾਲ ਜਾਣਾ ਚਾਹੁੰਦਾ ਹੈ, ਤਾਂ ਉਸਨੇ ਰੋਂਦੇ ਹੋਏ ਕਿਹਾ ਕਿ ਉਹ ਇੱਥੇ ਨਹੀਂ ਰਹਿਣਾ ਚਾਹੁੰਦਾ, ਉਹਨਾਂ ਦੇ ਨਾਲ ਜਾਣਾ ਚਾਹੁੰਦਾ ਹੈ। ਹੁਣ ਬਾਪੂ ਰਵੀ ਆਰਾਮ ਨਾਲ ਸੁਪਨਿਆਂ ਦੇ ਘਰ ਵਿੱਚ ਆਪਣੀ ਜ਼ਿੰਦਗੀ ਗੁਜ਼ਾਰ ਰਿਹਾ ਹੈ। ਗੁਰਪ੍ਰੀਤ ਕੌਰ ਗੁਰਾਂ, ਲੇਹਲ ਕਲਾਂ, ਸੰਗਰੂਰ। ਦਿਮਾਗੀ ਸੰਤੁਲਨ ਵਿਗੜਿਆ। ਗੁਰਪ੍ਰੀਤ ਕੌਰ ਗੁਰਾਂ ਸੰਗਰੂਰ ਦੀ ਰਹਿਣ ਵਾਲੀ ਹੈ। ਇਸ ਦੇ ਪਤੀ ਦਾ ਨਾਮ ਨਛੱਤਰ ਸਿੰਘ ਸੀ। ਇਸ ਦੇ ਦੋ ਮੁੰਡੇ ਹਨ। ਵੱਡਾ ਮੁੰਡਾ ਗੁਰਪਿਆਰ ਹੈ ਜੋ ਸਿੱਧਾ ਸਾਦਾ ਜਿਹਾ ਹੈ। ਛੋਟੇ ਦਾ ਨਾਮ ਤੋਤਾ ਸਿੰਘ ਹੈ ਜੋ ਮੰਦਬੁੱਧੀ ਹੈ। ਇਹ ਨਸ਼ੇ ਦਾ ਆਦੀ ਹੈ, ਸੁੱਖਾ ਖਾਂਦਾ ਹੈ, ਭੰਗ ਤੇ ਸ਼ਰਾਬ ਪੀਂਦਾ ਹੈ। ਵੱਡਾ ਮੁੰਡਾ ਗੁਰਪਿਆਰ ਦਿਹਾੜੀ ਕਰਕੇ ਜਿਹੜੇ ਪੈਸੇ ਲੈ ਕੇ ਆਉਂਦਾ, ਤੋਤਾ ਉਸ ਕੋਲੋਂ ਖੋਹ ਕੇ ਲੈ ਜਾਂਦਾ ਤੇ ਉਹਨਾਂ ਪੈਸਿਆਂ ਦੀ ਸ਼ਰਾਬ ਪੀ ਲੈਂਦਾ ਤੇ ਸਾਰਾ ਦਿਨ ਇੱਧਰ ਉੱਧਰ ਘੁੰਮਦਾ ਰਹਿੰਦਾ। ਮਾਤਾ ਗੁਰਪ੍ਰੀਤ ਕੌਰ ਦਾ ਪਿਤਾ ਉਸ ਨੂੰ ਲਾਡ ਨਾਲ ਗੁਰਾਂ ਕਹਿ ਕੇ ਬੁਲਾਉਂਦਾ ਸੀ। ਉਸ ਨੇ ਆਪਣੀ ਕੁੜੀ ਗੁਰਪ੍ਰੀਤ ਦਾ ਵਿਆਹ ਬੜੇ ਚਾਵਾਂ ਨਾਲ ਨਛੱਤਰ ਸਿੰਘ ਨਾਲ ਕੀਤਾ। ਨਛੱਤਰ ਸਿੰਘ ਕਬੱਡੀ ਦਾ ਚੰਗਾ ਖਿਡਾਰੀ ਸੀ। ਮਾਤਾ ਗੁਰਪ੍ਰੀਤ ਕੌਰ ਦਾ ਦਿਮਾਗੀ ਸੰਤੁਲਨ ਵਿਗੜ ਗਿਆ, ਜਿਸ ਕਰਕੇ ਜਦੋਂ ਨਛੱਤਰ ਸਿੰਘ ਉਸ ਨੂੰ ਝਿੜਕਦਾ ਜਾਂ ਮਾਰਦਾ ਤਾਂ ਉਹ ਨਜ਼ਦੀਕੀ ਰਿਸ਼ਤੇਦਾਰੀ ਵਿੱਚੋਂ ਪੁਲਿਸ ਦੇ ਮਹਿਕਮੇ ਵਿੱਚ ਲੱਗੇ ਇੱਕ ਵਿਅਕਤੀ ਨੂੰ ਉਸ ਦੀ ਸ਼ਿਕਾਇਤ ਲਾ ਦਿੰਦੀ। ਉਸ ਨੂੰ ਥਾਣੇ ਵਿੱਚ ਬੁਲਾ ਕੇ ਉਸ ਦੀ ਕੁੱਟਮਾਰ ਕਰਦਾ ਤੇ ਹੱਡੀਆਂ ਪਸਲੀਆਂ ਤੋੜ ਦਿੰਦਾ। ਇਸੇ ਕਰਕੇ ਇੱਕ ਦਿਨ ਉਹ ਵੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ। ਗੁਰਪ੍ਰੀਤ ਬਾਰਾਂ ਤੇਰਾਂ ਸਾਲ ਤੋਂ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦੀ ਸੀ। ਸਾਰਾ ਦਿਨ ਪਿੰਡ ਦੀਆਂ ਗਲੀਆਂ ਵਿੱਚ ਘੁੰਮਦੀ ਰਹਿੰਦੀ, ਗੁਰਦੁਆਰਾ ਸਾਹਿਬ ਜਾ ਕੇ ਆਪਣੇ ਕੱਪੜੇ ਉਤਾਰ ਦਿੰਦੀ। ਇਸ ਦਾ ਮੁੰਡਾ ਗੁਰਪਿਆਰ ਕਦੇ ਮਾਂ ਨੂੰ ਫੜ ਕੇ ਘਰ ਲਿਆਉਂਦਾ, ਕਦੇ ਆਪਣੇ ਛੋਟੇ ਭਰਾ ਨੂੰ। ਇਸ ਮਾਤਾ ਦੇ ਘਰ ਲੰਮੇ ਸਮੇਂ ਤੋਂ ਚੁੱਲ੍ਹਾ ਨਹੀਂ ਬਲਿਆ, ਗੁਰਦੁਆਰੇ ਤੋਂ ਹੀ ਲੰਗਰ ਲੈ ਆਉਂਦੇ। ਇਸ ਮਾਤਾ ਦਾ ਵੱਡਾ ਮੁੰਡਾ ਗੁਰਪਿਆਰ ਸਿੰਘ ਆਪਣੇ ਪਿੰਡ ਦੀ ਪੰਚਾਇਤ ਦੇ ਮੈਂਬਰਾਂ ਦੇ ਸਹਿਯੋਗ ਨਾਲ ਆਪਣੀ ਮਾਂ ਤੇ ਛੋਟੇ ਭਰਾ ਨੂੰ ਪੰਜ ਜੂਨ ਦੋ ਹਜ਼ਾਰ ਬਾਈ ਵਾਲੇ ਦਿਨ ਜੋ ਸੁਪਨਿਆਂ ਦੇ ਘਰ ਹਸਨਪੁਰ ਵਿਖੇ ਕੈਂਪ ਲੱਗਾ, ਉੱਥੇ ਲੈ ਕੇ ਆਇਆ। ਮਾਤਾ ਦੀ ਲੱਤ ਟੁੱਟੀ ਹੋਈ ਸੀ ਤੇ ਹਾਲਤ ਬੜੀ ਤਰਸਯੋਗ ਸੀ। ਪਿੰਡ ਦੇ ਸਰਪੰਚ ਸਰਦਾਰ ਜਸਵਿੰਦਰ ਸਿੰਘ ਨੇ ਸਰਦਾਰ ਗੁਰਪ੍ਰੀਤ ਸਿੰਘ ਦੇ ਨਾਮ ਇੱਕ ਚਿੱਠੀ ਵੀ ਲਿਖੀ ਸੀ ਕਿ ਇਸ ਮਾਤਾ ਜੀ ਨੂੰ ਸੁਪਨਿਆਂ ਦੇ ਘਰ ਰੱਖ ਕੇ ਇਸ ਦਾ ਇਲਾਜ ਕੀਤਾ ਜਾਵੇ। ਪਿੰਡ ਦੀ ਪੰਚਾਇਤ ਆਪ ਜੀ ਨਾਲ ਸਹਿਯੋਗ ਕਰੇਗੀ।
ਮਾਤਾ ਰੋਂਦੇ ਹੋਏ ਕਹਿੰਦੀ ਹੈ ਕਿ ਉਸ ਦੇ ਮਾਂ-ਬਾਪ, ਭੈਣ, ਪਤੀ ਸਭ ਮਰ ਚੁੱਕੇ ਹਨ। ਉਸ ਦਾ ਮੁੰਡਾ ਗੁਰਪਿਆਰ ਚੰਗਾ ਹੈ, ਪਰ ਤੋਤਾ ਉੱਪਰੋਂ ਮਿੱਠਾ, ਵਿੱਚੋਂ ਖੋਟਾ ਹੈ। ਸਰਦਾਰ ਗੁਰਪ੍ਰੀਤ ਸਿੰਘ ਮਾਤਾ ਨੂੰ ਦਿਲਾਸਾ ਦਿੰਦੇ ਹਨ ਤੇ ਉਸ ਨੂੰ ਸੁਪਨਿਆਂ ਦੇ ਘਰ ਵਿੱਚ ਰੱਖ ਕੇ ਉਸ ਦਾ ਇਲਾਜ ਸ਼ੁਰੂ ਕਰ ਦਿੰਦੇ ਹਨ। ਪਿਤਾ ਸਰਦਾਰ ਪਰਮਜੀਤ ਸਿੰਘ, ਪੁੱਤਰ ਸੁਖਜੀਤ ਸਿੰਘ ਤੇ ਭੂਆ ਮਾਨਸਿਕ ਰੋਗੀ। ਹੁਸ਼ਿਆਰਪੁਰ ਦੇ ਇੱਕ ਪਿੰਡ ਵਿੱਚ ਸਰਦਾਰ ਪਰਮਜੀਤ ਸਿੰਘ ਨਾਮ ਦਾ ਇੱਕ ਸਾਇੰਸ ਅਧਿਆਪਕ ਰਹਿੰਦਾ ਸੀ। ਉਸ ਦੀਆਂ ਤਿੰਨ ਕੁੜੀਆਂ ਤੇ ਇੱਕ ਮੁੰਡਾ ਸੀ। ਮੁੰਡੇ ਦੀਆਂ ਦੋ ਭੂਆ ਸਨ। ਇੱਕ ਕੋਲ ਜ਼ਮੀਨ ਜਾਇਦਾਦ ਬਹੁਤ ਸੀ। ਸਰਦਾਰ ਪਰਮਜੀਤ ਸਿੰਘ ਪ੍ਰਿੰਸੀਪਲ ਬਣ ਗਿਆ। ਉਸ ਦਾ ਪੁੱਤਰ ਸੁਖਬੀਰ ਸਿੰਘ ਗੌਰਮੈਂਟ ਕਾਲਜ ਹੁਸ਼ਿਆਰਪੁਰ ਵਿਖੇ ਬੀ ਐਸ ਸੀ ਦੀ ਪੜ੍ਹਾਈ ਕਰਦਾ ਸੀ। ਮੁੰਡੇ ਦੀ ਭੂਆ ਦਲਬੀਰ ਕੌਰ ਉਸ ਦੇ ਨਾਲ ਕਾਲਜ ਜਾਂਦੀ ਤੇ ਕਾਲਜ ਦੇ ਬਾਹਰ ਗੇਟ ਕੋਲ ਬੈਠੀ ਰਹਿੰਦੀ। ਜਦੋਂ ਮੁੰਡੇ ਨੂੰ ਕਾਲਜ ਤੋਂ ਛੁੱਟੀ ਹੁੰਦੀ ਤਾਂ ਉਸ ਨੂੰ ਨਾਲ ਲੈ ਕੇ ਘਰ ਵਾਪਸ ਆਉਂਦੀ। ਉਸ ਦੀ ਇਹ ਸੋਚ ਸੀ ਕਿ ਜ਼ਮੀਨ ਜਾਇਦਾਦ ਦੀ ਖਾਤਰ ਕੋਈ ਮੁੰਡੇ ਨੂੰ ਮਾਰ ਨਾ ਦੇਵੇ, ਇਸ ਲਈ ਹਰ ਵੇਲੇ ਉਸ ਨਾਲ ਰਹਿੰਦੀ। ਮੁੰਡੇ ਨੂੰ ਆਜ਼ਾਦ ਤੌਰ ਤੇ ਵਿਚਰਨ ਨਾ ਦਿੱਤਾ ਗਿਆ। ਮੁੰਡੇ ਦਾ ਪਿਓ ਪਰਮਜੀਤ ਸਿੰਘ ਰਿਟਾਇਰਮੈਂਟ ਤੋਂ ਬਾਅਦ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗਾ, ਗਾਲਾਂ ਕੱਢਦਾ ਰਹਿੰਦਾ। ਪਿਓ ਦੇ ਨਾਲ ਪੁੱਤਰ ਵੀ ਮਾਨਸਿਕ ਰੋਗੀ ਹੋ ਗਿਆ। ਮੁੰਡੇ ਦੀਆਂ ਦੋਵੇਂ ਭੂਆ ਵੀ ਮਾਨਸਿਕ ਰੋਗ ਦਾ ਸ਼ਿਕਾਰ ਹੋ ਗਈਆਂ। ਇੱਕ ਭੂਆ ਤਾਂ ਸਾਰਾ ਦਿਨ ਨੰਗੇ ਪੈਰੀਂ ਪਿੰਡ ਦੀਆਂ ਗਲੀਆਂ ਵਿੱਚ ਘੁੰਮਦੀ ਰਹਿੰਦੀ, ਲੋਕਾਂ ਕੋਲੋਂ ਮੰਗ ਕੇ ਰੋਟੀ ਖਾ ਲੈਂਦੀ। ਦੂਜੀ ਭੂਆ ਜਿਹੜੀ ਆਪਣੇ ਭਤੀਜੇ ਨਾਲ ਕਾਲਜ ਜਾਂਦੀ ਸੀ, ਉਹ ਥੋੜ੍ਹੀ ਠੀਕ ਸੀ, ਰੋਟੀ ਬਣਾ ਦਿੰਦੀ। ਮੁੰਡੇ ਦੀਆਂ ਤਿੰਨ ਭੈਣਾਂ ਸਨ। ਇੱਕ ਨੇ ਆਤਮ ਹੱਤਿਆ ਕਰ ਲਈ ਸੀ ਤੇ ਦੂਜੀਆਂ ਦੋਹਾਂ ਕੁੜੀਆਂ ਨੂੰ ਨਾਲ ਲੈ ਕੇ ਮਾਂ ਅਲੱਗ ਰਹਿਣ ਲੱਗ ਪਈ। ਮਾਂ ਦੇ ਚਲੇ ਜਾਣ ਦਾ ਵੀ ਮੁੰਡੇ ਦੇ ਮਨ ਉੱਤੇ ਬਹੁਤ ਬੁਰਾ ਪ੍ਰਭਾਵ ਪਿਆ। ਘਰ ਵਿੱਚ ਕੋਈ ਸਫਾਈ ਨਹੀਂ ਸੀ। ਬਾਰਾਂ ਤੇਰਾਂ ਸਾਲ ਤੋਂ ਇਹ ਪਰਿਵਾਰ ਇਸੇ ਹਾਲਤ ਵਿੱਚ ਰਹਿ ਰਿਹਾ ਸੀ। ਕਿਸੇ ਨੇ ਇਹਨਾਂ ਦੀ ਵੀਡੀਓ ਬਣਾ ਕੇ ਸਰਦਾਰ ਗੁਰਪ੍ਰੀਤ ਸਿੰਘ ਨੂੰ ਸੁਪਨਿਆਂ ਦੇ ਘਰ ਭੇਜੀ ਤੇ ਆਪਣੀ ਟੀਮ ਨਾਲ ਪੱਚੀ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਇਹਨਾਂ ਨੂੰ ਲੈਣ ਪਹੁੰਚੇ। ਸਰਦਾਰ ਗੁਰਪ੍ਰੀਤ ਸਿੰਘ ਹੋਰਾਂ ਦੀ ਟੀਮ ਨੂੰ ਵੇਖ ਕੇ ਇਹ ਪਿਓ ਪੁੱਤਰ ਘਰੋਂ ਬਾਹਰ ਦੌੜ ਗਏ। ਪਿਓ ਪੱਟਾਂ ਤੇ ਥਾਪੀਆਂ ਮਾਰੀ ਜਾਵੇ, ਕਦੇ ਬਾਹਾਂ ਉਲਾਰ ਕੇ ਉੱਚੀ ਉੱਚੀ ਗਾਲਾਂ ਕੱਢੀ ਜਾਵੇ। ਮੁੰਡੇ ਨੇ ਆਪਣੇ ਕੇਸ ਖਿਲਾਰੇ ਹੋਏ, ਉਹ ਵੀ ਚੀਕਾਂ ਮਾਰੀ ਜਾਵੇ, ਡੈਡੀ ਡੈਡੀ, ਭੂਆ ਭੂਆ ਬੋਲੀ ਜਾਵੇ। ਦੋਹਾਂ ਪਿਓ ਪੁੱਤਰ ਨੂੰ ਬੜੀ ਮੁਸ਼ਕਲ ਨਾਲ ਕਾਬੂ ਕੀਤਾ ਗਿਆ। ਪਿਓ ਦੀ ਹਾਲਤ ਇਸ ਹੱਦ ਤੱਕ ਖਰਾਬ ਹੋ ਚੁੱਕੀ ਸੀ ਕਿ ਉਸਨੇ ਆਪਣੇ ਚਿੱਟੇ ਕਛਹਿਰੇ ਉੱਪਰ ਨੀਲੇ ਰੰਗ ਦੇ ਪੈਨ ਨਾਲ ਲਿਖਿਆ ਹੋਇਆ ਸੀ, ਸੱਤ ਵੀਹ ਉੱਤੇ ਇੱਕੀ ਚਾਰ ਬਾਈ ਨੂੰ ਗੈਸ ਦਾ ਸਿਲੰਡਰ ਖਤਮ ਹੋ ਗਿਆ। ਘਰ ਵਿੱਚ ਇੱਕ ਖਸਤਾ ਹਾਲਤ ਵਿੱਚ ਚੇਤਕ ਸਕੂਟਰ ਖੜ੍ਹਾ ਸੀ, ਜਿਸ ਉੱਤੇ ਸਰਦਾਰ ਪਰਮਜੀਤ ਸਿੰਘ ਕਦੇ ਆਪਣੇ ਸਕੂਲ ਜਾਂਦਾ ਸੀ। ਸਾਰੀਆਂ ਅਲਮਾਰੀਆਂ ਤੇ ਘਰ ਕਿਤਾਬਾਂ, ਅਖਬਾਰਾਂ ਤੇ ਮੈਗਜ਼ੀਨਾਂ ਨਾਲ ਭਰਿਆ ਪਿਆ ਸੀ, ਜਿਵੇਂ ਇੱਥੇ ਗਿਆਨ ਦਾ ਭੰਡਾਰ ਹੋਵੇ। ਗੁਰੂਆਂ ਦੀਆਂ ਫੋਟੋਆਂ, ਬਾਬਾ ਦੀਪ ਸਿੰਘ ਜੀ ਦੀ ਫੋਟੋ ਇੱਕ ਲਿਫਾਫੇ ਵਿੱਚ ਪਾਈਆਂ ਹੋਈਆਂ ਸਨ। ਗੁਟਕੇ ਫਰਸ਼ ਤੇ ਪਏ ਸਨ। ਗੁਰਬਾਣੀ ਦੀ ਘੋਰ ਬੇਅਦਬੀ ਹੋ ਰਹੀ ਸੀ। ਦਿਮਾਗੀ ਹਾਲਤ ਠੀਕ ਨਾ ਹੋਣ ਕਾਰਨ ਉਹਨਾਂ ਉੱਪਰ ਪੈਰ ਰੱਖ ਕੇ ਲੰਘੀ ਜਾ ਰਹੇ ਸਨ। India Today, Cricket Samrat, Outlook, Frontline ਵਰਗੇ ਬਹੁਤ ਸਾਰੇ ਮੈਗਜ਼ੀਨ ਉੱਥੇ ਪਏ ਸਨ। ਇੱਕ ਔਰਤ ਨੇ ਦੱਸਿਆ ਕਿ ਜਦੋਂ ਮਾਸਟਰ ਜੀ ਠੀਕ ਸਨ ਤਾਂ ਇਹਨਾਂ ਨੇ ਸਾਰੀਆਂ ਅਖਬਾਰਾਂ ਤਾਰੀਖ ਦੇ ਹਿਸਾਬ ਨਾਲ ਤਰਤੀਬਵਾਰ ਰੱਖੀਆਂ ਹੋਈਆਂ ਸਨ।
ਜਿਹੜੀ ਮਰਜ਼ੀ ਤਰੀਕ ਦੀ ਅਖਬਾਰ ਇਹਨਾਂ ਕੋਲੋਂ ਲੈ ਲਵੋ, ਇਹ ਕੱਢ ਕੇ ਦੇ ਦਿੰਦੇ ਸਨ। ਇਹਨਾਂ ਦੇ ਪੜ੍ਹਾਏ ਕਈ ਵਿਦਿਆਰਥੀ ਟੀਚਰ ਬਣ ਕੇ ਪੜ੍ਹਾ ਰਹੇ ਸਨ ਤੇ ਕਈ ਉੱਚੇ ਅਹੁਦਿਆਂ ਉੱਪਰ ਬਿਰਾਜਮਾਨ ਹਨ। ਇੱਕ ਗੱਤੇ ਦੇ ਟੁਕੜੇ ਉੱਪਰ ਬਹੁਤ ਸੋਹਣਾ ਲਿਖਿਆ ਹੋਇਆ ਸੀ, ਕੋਈ ਧਰਮੀ ਨਹੀਂ, ਸਭ ਨੇ ਪਾਪ ਕੀਤਾ ਹੈ। ਸਮੇਂ ਦਾ ਗੇੜ ਹੈ, ਰੱਬ ਦੇ ਰੰਗ ਹਨ, ਇਨਸਾਨ ਦੇ ਆਪਣੇ ਕੀਤੇ ਕਰਮ ਹਨ ਕਿ ਗੁਆਂਢੀ ਵੀ ਇਹਨਾਂ ਕੋਲੋਂ ਡਰਦੇ ਇਸ ਘਰ ਵੱਲ ਮੂੰਹ ਨਹੀਂ ਕਰਦੇ। ਉਹ ਦੱਸਦੇ ਹਨ ਕਿ ਰਾਤ ਨੂੰ ਇਹ ਸੌਂਦੇ ਨਹੀਂ, ਅੱਧੀ ਰਾਤ ਨੂੰ ਉੱਠ ਕੇ ਕੋਠੇ ਤੇ ਚੜ੍ਹ ਕੇ ਚੀਕਾਂ ਮਾਰਨ ਲੱਗ ਪੈਂਦੇ ਹਨ, ਡਾਂਗਾਂ ਲੈ ਕੇ ਕੋਈ ਨਾ ਕੋਈ ਚੀਜ਼ ਭੰਨਣ ਤੋੜਨ ਲੱਗ ਪੈਂਦੇ ਹਨ, ਉੱਚੀ ਉੱਚੀ ਗਾਲਾਂ ਕੱਢਦੇ ਰਹਿੰਦੇ ਹਨ। ਗੁਆਂਢੀ ਵੀ ਇਹਨਾਂ ਕੋਲੋਂ ਬਹੁਤ ਪਰੇਸ਼ਾਨ ਰਹਿੰਦੇ। ਸਾਰੇ ਰਿਸ਼ਤੇਦਾਰਾਂ ਨੇ ਇਹਨਾਂ ਕੋਲੋਂ ਦੂਰੀ ਬਣਾਈ ਹੋਈ ਹੈ। ਕਿਸੇ ਨੇ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਘਰ ਵਿੱਚ ਕੁੱਲ ਚਾਰ ਮੈਂਬਰ ਰਹਿੰਦੇ ਹਨ, ਦੋ ਭੂਆ ਭਰਾ ਤੇ ਭਤੀਜਾ। ਸਰਦਾਰ ਗੁਰਪ੍ਰੀਤ ਸਿੰਘ ਆਪਣੀ ਟੀਮ ਨਾਲ ਬਹੁਤ ਜ਼ਿਆਦਾ ਜੱਦੋ-ਜਹਿਦ ਕਰਕੇ ਇਹਨਾਂ ਦੋਹਾਂ ਪਿਓ ਪੁੱਤਰ ਤੇ ਭੂਆ ਦਲਬੀਰ ਕੌਰ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਆਏ। ਦੂਜੀ ਭੂਆ ਘਰ ਵਿੱਚ ਨਹੀਂ ਸੀ। ਇੱਥੇ ਲਿਆ ਕੇ ਇਹਨਾਂ ਦਾ ਇਲਾਜ ਸ਼ੁਰੂ ਕੀਤਾ ਗਿਆ। ਬਾਕੀ ਅਧਿਆਇ ਗਿਆਰਾਂ ਦੇ ਅਗਲੇ ਭਾਗ ਬਾਰਾਂ ਵਿੱਚ। ਧੰਨਵਾਦ।